ਕਈ ਖਾਸ ਮੌਕਿਆਂ 'ਤੇ ਪਟਾਕਿਆਂ ਦੀ ਵਰਤੋਂ ਖੁਸ਼ੀ ਅਤੇ ਜਸ਼ਨ ਮਨਾਉਣ ਲਈ ਕੀਤੀ ਜਾਂਦੀ ਹੈ। ਭਾਰਤ ਵਿੱਚ ਦੀਵਾਲੀ ਦੇ ਮੌਕੇ ਦੇਸ਼ ਦੇ ਕਈ ਹਿੱਸਿਆਂ ਵਿੱਚ ਰਾਤ ਨੂੰ ਆਸਮਾਨ ਪਟਾਕਿਆਂ ਦੀ ਰੋਸ਼ਨੀ ਨਾਲ ਜਗਮਗ ਉੱਠਦਾ ਹੈ। ਪਰ ਆਤਿਸ਼ਬਾਜ਼ੀ ਦੀ ਇਹ ਰਵਾਇਤ ਸਿਰਫ਼ ਭਾਰਤ ਤੱਕ ਹੀ ਸੀਮਤ ਨਹੀਂ ਹੈ, ਬਲਕਿ ਦੁਨੀਆ ਭਰ ਦੇ ਕਈ ਅਜਿਹੇ ਦੇਸ਼ ਹਨ ਜਿੱਥੇ ਲੋਕ ਪਟਾਕੇ ਚਲਾ ਕੇ ਜਸ਼ਨ ਮਨਾਉਂਦੇ ਹਨ। ਅਮਰੀਕਾ ਵਿੱਚ ਚਾਰ ਜੁਲਾਈ ਨੂੰ ਚਾ ਆਜ਼ਾਦੀ ਦਿਵਸ ਮੌਕੇ ਦੇਸ਼ ਭਰ ਵਿੱਚ ਆਤਿਸ਼ਬਾਜ਼ੀ ਹੁੰਦੀ ਹੈ। ਕੈਨੇਡਾ ਵਿੱਚ ਇੱਕ ਜੁਲਾਈ ਨੂੰ ਕੈਨੇਡਾ ਡੇ ਮੌਕੇ ਆਤਿਸ਼ਬਾਜ਼ੀ ਹੁੰਦੀ ਹੈ। ਉੱਥੇ ਫਰਾਂਸ ਵਿੱਚ ਚੌਦਾਂ ਜੁਲਾਈ ਨੂੰ ਬੈਸਟੀਲ ਡੇ 'ਤੇ ਪਰੇਡ ਤੋਂ ਬਾਅਦ ਆਤਿਸ਼ਬਾਜ਼ੀ ਕੀਤੀ ਜਾਂਦੀ ਹੈ। ਚੀਨ ਅਤੇ ਕਈ ਏਸ਼ੀਆਈ ਦੇਸ਼ਾਂ ਵਿੱਚ ਲੂਨਰ ਨਿਊ ਈਅਰ ਨਿਊ ਈਅਰ ਵਿਸ਼ੇਸ਼ ਸਮਾਗਮ ਕੀਤੇ ਜਾਂਦੇ ਹਨ ਅਤੇ ਲੱਖਾਂ ਪਟਾਕੇ ਚਲਾਏ ਜਾਂਦੇ ਹਨ। ਉੱਥੇ ਹੀ ਮੈਕਸੀਕੋ ਵਿੱਚ ਕ੍ਰਿਸਮਸ ਵੀ ਪਟਾਕਿਆਂ ਨਾਲ ਮਨਾਈ ਜਾਂਦੀ ਹੈ। ਪਰ ਇਹਨਾਂ ਰੰਗੀਨ ਪਟਾਕਿਆਂ ਦੀ ਕਹਾਣੀ ਇੱਥੋਂ ਸ਼ੁਰੂ ਨਹੀਂ ਹੁੰਦੀ। ਇਹਨਾਂ ਦੀਆਂ ਜੜ੍ਹਾਂ ਚੀਨ ਵਿੱਚ ਹਨ, ਜਿੱਥੇ ਬਾਰੂਦ ਗਨਪਾਊਡਰ ਦੀ ਖੋਜ ਦੇ ਨਾਲ ਹੀ ਆਤਿਸ਼ਬਾਜ਼ੀ ਦਾ ਜਨਮ ਹੋਇਆ ਸੀ। ਇਤਿਹਾਸ ਦੇ ਜਾਣਕਾਰ ਦੱਤ ਟੋਨੀਓ ਆਪਣੀ ਕਿਤਾਬ ਦ ਗਨਪਾਊਡਰ ਏਜ ਵਿੱਚ ਲਿਖਦੇ ਹਨ, ਗਨਪਾਊਡਰ ਦੀ ਖੋਜ ਚੀਨ ਵਿੱਚ ਹੋਈ ਸੀ ਅਤੇ ਉਹਨਾਂ ਨੇ ਜਲਦ ਹੀ ਇਸ ਨੂੰ ਫੌਜ ਲਈ ਇੱਕ ਹਥਿਆਰ ਵਜੋਂ ਵਰਤਣਾ ਸ਼ੁਰੂ ਕਰ ਦਿੱਤਾ। ਬਾਅਦ ਵਿੱਚ ਯਾਤਰਾ ਅਤੇ ਵਪਾਰ ਦੇ ਰਸਤੇ ਗਨਪਾਊਡਰ ਭਾਰਤ, ਯੂਰਪ ਅਤੇ ਦੁਨੀਆ ਦੇ ਹੋਰਾਂ ਦੇਸ਼ਾਂ ਤੱਕ ਪਹੁੰਚਿਆ ਅਤੇ ਇਸ ਦੀ ਵਰਤੋਂ ਖਾਸ ਮੌਕੇ ਅਤੇ ਤਿਉਹਾਰਾਂ ਤੇ ਹੋਣ ਲੱਗੀ। ਜਾਣਦੇ ਹਾਂ ਪਟਾਕੇ ਅਤੇ ਆਤਿਸ਼ਬਾਜ਼ੀ ਦੇ ਇਤਿਹਾਸ ਅਤੇ ਵਰਤਮਾਨ ਨਾਲ ਜੁੜੀਆਂ ਪੰਜ ਵੱਡੀਆਂ ਗੱਲਾਂ। ਮੰਨਿਆ ਜਾਂਦਾ ਹੈ ਕਿ ਦੂਜੀ ਸਦੀ ਈਸਾ ਪੂਰਬ ਵਿੱਚ ਚੀਨ ਵਿੱਚ ਲੋਕ ਬਾਂਸ ਦੇ ਟੁਕੜੇ ਨੂੰ ਅੱਗ ਵਿੱਚ ਸੁੱਟ ਦਿੰਦੇ ਸਨ। ਜਦੋਂ ਬਾਂਸ ਦੇ ਅੰਦਰ ਦੀ ਹਵਾ ਗਰਮ ਹੋ ਕੇ ਫੈਲਦੀ ਸੀ ਤਾਂ ਉਹ ਤੇਜ਼ ਆਵਾਜ਼ ਦੇ ਨਾਲ ਫਟ ਜਾਂਦਾ ਸੀ। ਲੋਕ ਮੰਨਦੇ ਸੀ ਕਿ ਇਸ ਤੇਜ਼ ਆਵਾਜ਼ ਨਾਲ ਬੁਰੀਆਂ ਆਤਮਾਵਾਂ ਭੱਜ ਜਾਂਦੀਆਂ ਹਨ। ਇਸ ਦੇ ਕਈ ਸੌ ਸਾਲ ਬਾਅਦ ਚੀਨ ਦੇ ਰਸਾਇਣਿਕ ਵਿਗਿਆਨੀਆਂ ਨੇ ਗਲਤੀ ਨਾਲ ਬਰੂਦ ਦੀ ਖੋਜ ਕੀਤੀ। ਜਦੋਂ ਇਸ ਬਰੂਦ ਨੂੰ ਬਾਂਸ ਜਾਂ ਕਾਗਜ਼ ਦੀਆਂ ਨਲੀਆਂ ਵਿੱਚ ਭਰਿਆ ਗਿਆ ਤਾਂ ਪਹਿਲੀ ਵਾਰ ਇਸ ਨਾਲ ਧਮਾਕੇ ਅਤੇ ਰੋਸ਼ਨੀ ਦਿਖਾਈ ਦਿੱਤੀ। ਇੱਥੇ ਹੀ ਦੁਨੀਆ ਵਿੱਚ ਆਤਿਸ਼ਬਾਜ਼ੀ ਦੀ ਸ਼ੁਰੂਆਤ ਹੋਈ। ਹੌਲੀ-ਹੌਲੀ ਇਹ ਕਲਾ ਚੀਨ ਤੋਂ ਯੂਰਪ ਤੱਕ ਪਹੁੰਚੀ। ਸਮੇਂ ਦੇ ਨਾਲ ਇਸ ਵਿੱਚ ਕਈ ਤਕਨੀਕਾਂ ਜੁੜਦੀਆਂ ਗਈਆਂ ਅਤੇ ਪਟਾਕੇ ਹੋਰ ਵੀ ਜ਼ਿਆਦਾ ਰੰਗੀਨ, ਉਚਾਈ ਤੱਕ ਪਹੁੰਚ ਸਕਣ ਵਾਲੇ ਅਤੇ ਤੇਜ਼ ਆਵਾਜ਼ ਵਾਲੇ ਬਣਦੇ ਗਏ। ਅੱਜ ਪਟਾਕੇ ਸਿਰਫ਼ ਮਨੋਰੰਜਨ ਦਾ ਸਾਧਨ ਨਹੀਂ ਹਨ, ਬਲਕਿ ਤਿਉਹਾਰਾਂ, ਵਿਆਹ ਅਤੇ ਹੋਰ ਸਮਾਗਮਾਂ ਦਾ ਅਹਿਮ ਹਿੱਸਾ ਬਣ ਗਏ। ਇਸ ਦੇ ਨਾਲ ਹੀ ਹੁਣ ਵਾਤਾਵਰਣ ਅਤੇ ਸਿਹਤ ਦੇ ਲਿਹਾਜ਼ ਨਾਲ ਸੁਰੱਖਿਅਤ ਅਤੇ ਗ੍ਰੀਨ ਪਟਾਕਿਆਂ ਦਾ ਵਿਕਾਸ ਕੀਤਾ ਜਾ ਰਿਹਾ ਹੈ, ਤਾਂ ਜੋ ਮਨੋਰੰਜਨ ਨਾਲ ਨਾਲ ਸੁਰੱਖਿਆ ਨੂੰ ਵੀ ਧਿਆਨ ਵਿੱਚ ਰੱਖਿਆ ਜਾਵੇ।